ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਕਈ ਕਿਸਾਨ ਭਰਾ ਪੁੱਛ ਰਹੇ ਸੀ ਵੀ ਕੋਈ ਇਹੋ ਜਿਹੀ ਖੇਤੀ ਦੱਸੋ ਜਿਹੜੀ ਵੀ ਜਮਾਂ ਸਸਤੀ ਹੋਵੇ ਤੇ ਬਾਹਲੇ ਦੇ ਉੱਤੇ ਪੈਸੇ ਨਾ ਲੱਗਦੇ ਹੋਣ, ਕਿਉਂਕਿ ਗੋਭੀ ਬਾਰੇ ਪਿੱਛੇ ਆਪਾਂ ਗੱਲ ਕੀਤੀ ਸੀ, ਗੋਭੀ ਤੇ ਕਹਿੰਦੇ ਵੀ ਖਰਚਾ ਬਾਹਲਾ ਆਉਂਦਾ। ਇਹ ਸਸਤੀ ਖੇਤੀ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਬਈ ਆਪਾਂ ਪਾਲਕ ਪੱਤੇ ਵਾਲੀ ਮੂਲੀ ਦੀ ਗੱਲ ਕਰਾਂਗੇ ਅੱਜ। ਇਹ ਬਈ ਬਹੁਤ ਸਸਤੀ ਹੈ ਖੇਤੀ ਹੈ, ਕੋਈ ਬਾਹਲਾ ਮਹਿੰਗਾ ਵੀ ਨਹੀਂ, ਸਭ ਤੋਂ ਸਸਤਾ ਕੰਮ ਹੈ। ਕੋਈ ਵਾਹਣ ਦੇ ਵਿੱਚ ਕੋਈ ਐਡੀ ਵੀ ਖਾਦਾਂ ਖੂਦਾਂ ਨਹੀਂ ਪੈਂਦੀਆਂ ਹੈਗੀਆਂ। ਤੁਹਾਡੇ ਕੋਲ ਰਸੀਲਾ ਵਾਹਣ ਆ ਤਾਂ ਵੀ ਚੱਲ ਜੂਗਾ, ਕੋਈ ਚੱਕਰ ਨਹੀਂ ਹੈਗਾ, ਬਸ ਇਕੱਲਾ ਪਾਣੀ ਦਾ ਸਾਧਨ ਹੋਣਾ ਚਾਹੀਦਾ, ਠੀਕ ਹੈ। ਤੇ ਇਹਦੇ 'ਚ ਬਸ ਇਹ ਆ ਵੀ ਇਕੱਲੀਆਂ ਬਿਮਾਰੀਆਂ ਇਹਨੂੰ ਥੋੜ੍ਹੀਆਂ ਜਿਹੀਆਂ ਜ਼ਿਆਦਾ ਆਉਂਦੀਆਂ ਨੇ, ਥੋੜ੍ਹਾ ਜਿਹਾ ਫੰਗੀਸਾਈਡ ਤੇ ਇਨਸੈਕਟੀਸਾਈਡ ਦਾ ਧਿਆਨ ਰੱਖਣਾ ਪੈਂਦਾ ਹੈਗਾ। ਤੇ ਜੇ ਆਪਾਂ ਗੱਲ ਕਰੀਏ ਬਈ ਟੌਪ ਦੀਆਂ ਮੂਲੀਆਂ ਦੇ ਵਿੱਚ ਤਾਂ ਬਈ RD 157 ਹੋ ਗਈ ਬਈ, ਸਿੰਜੈਂਟਾ ਦੀ, ਤੁਸੀਂ ਇਹਨੂੰ ਲਾ ਸਕਦੇ ਹੋ। ਤੇ ਦੂਜੀ ਬਈ R33 ਹੋ ਗਈ, ਠੀਕ ਆ, ਸੰਗਰੋ ਕੰਪਨੀ ਦੀ ਆਉਂਦੀ ਆ ਇਹ, ਮੈਕੋ ਦੀ ਕੰਪਨੀ ਆ ਇਹ। ਤੇ ਜੇ ਆਪਾਂ ਤੀਜੀ ਦੀ ਗੱਲ ਕਰੀਏ ਬਈ ਤਾਂ ਤੁਸੀਂ ਆਹ ਲਾ ਸਕਦੇ ਹੋ ਗੌਰੀ ਗੋਲਡ ਪਹੂਜਾ ਦੀ। ਇਹ ਤਿੰਨੇ ਬਾਈ ਬੀ ਬੈਸਟ ਨੇ। ਤੇ ਜੇ ਆਪਾਂ ਰੇਟ ਦੀ ਗੱਲ ਕਰ ਲਈਏ ਤਾਂ ਲਗਭਗ ਆ 2200 ਰੁਪਏ ਕਿਲੋ ਆ ਬਾਈ, ਤੇ ਆਹ ਬਾਈ 18.5, 18, 1850 ਰੁਪਏ ਕਿਲੋ ਆ, ਤੇ ਆਹ 1500 ਰੁਪਏ ਕਿਲੋ ਦੇ ਹਿਸਾਬ ਨਾਲ ਤੁਹਾਨੂੰ ਮਿਲ ਜਾਂਦਾ। ਕੋਈ ਬਾਹਲਾ ਮਹਿੰਗਾ ਕੰਮ ਨਹੀਂ। ਜਿਹੜਾ ਮੇਰਾ ਕੋਈ ਭਰਾ ਅੱਧਾ ਕਿੱਲਾ ਵੀ ਲਾ ਰਿਹਾ, ਬਸ ਤੁਹਾਨੂੰ ਵੱਧੋ ਵੱਧ ਤੁਹਾਨੂੰ 2 ਕਿਲੋ, 1.5, 2 ਕਿਲੋ ਬੀ ਨਾਲ ਹੀ ਸਰ ਜੂਗਾ। ਤੇ ਸਭ ਤੋਂ ਸਸਤਾ ਕੰਮ ਹੈ, ਰੇਟ ਵੀ ਪੂਰਾ ਫੁੱਲ ਮਿਲ ਜਾਂਦਾ। ਬਸ ਖੇਚਲਾ ਜ਼ਰੂਰ ਹੈਗੀ ਆ ਵੀ ਬੱਲੇ ਫੰਗੀਸਾਈਡ ਤੇ ਇਨਸੈਕਟੀਸਾਈਡ ਦਾ ਧਿਆਨ ਰੱਖੋ ਇਹਦੇ 'ਚ, ਤੇ ਤੁਹਾਡੀ 10-10 ਰੁਪਈਆਂ ਦੀ ਇੱਕ ਮੂਲੀ ਵੀ ਵਿਕ ਜੂਗੀ। ਤੇ ਇਹਨੂੰ ਲਾਓ ਲਾਜ਼ਮੀ। ਭਰਾਵਾਂ ਨੂੰ ਮੇਰਿਆਂ ਨੂੰ ਬੇਨਤੀ ਆ ਵੀ ਜਿਹੜੇ ਕਹਿੰਦੇ ਆ ਵੀ ਸਾਨੂੰ ਅਸੀਂ ਚਾਰ ਪੈਸੇ ਵੱਟਣੇ ਆ, ਤੇ ਹੁਣ ਅਗੇਤੀ ਮੂਲੀ ਆ ਪਾਲਕ ਪੱਤੇ ਦੀ ਕਰੋ ਲਾਜ਼ਮੀ ਖੇਤੀ, ਪੂਰੇ ਟੌਪ ਦੀ ਖੇਤੀ ਹੈ। ਤੇ ਧੰਨਵਾਦ ਸਾਰਿਆਂ ਦਾ।